ਲਓ ਜੀ, ਕਾਕਾ ਨੌਜਵਾਨ ਸ਼ੇਖ ਦੌਲਤ ਦੀ ਧਰਤੀ ਦਾ ਜੰਪਲ, ਡੀਏਵੀ ਕਾਲਜ ਨਕੋਦਰ ਦਾ ਹੋਣਹਾਰ ਸਟੂਡੈਂਟ ਰਾਜ ਸ਼ੇਖ ਦੌਲਤ ਵਾਲੇ ਦਾ ਚੰਡਿਆ ਹੋਇਆ ਚੋਬਰ ਕੀ ਰੰਗ ਲਿਆਵੇਗਾ ਅੱਜ ਮਾਂ ਖੇਡ ਕਬੱਡੀ ਦੇ ਵਿੱਚ। ਰਸੂਲਪੁਰੀਆਂ ਦਾ ਬਣ ਕੇ ਖੇਡਦਾ ਤੇ ਉਧਰ ਚੀਮਾ ਜੋਧਪੁਰ ਵਾਲੇ ਕੀਪੇ ਨੌਜਵਾਨ ਦੇ ਹੱਥ ਜੋੜੀਆਂ ਕਰਦਾ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਦਾ। ਚੱਲ ਵੀ ਜਰਨੈਲ ਜੈਲਿਆ, ਪਾ ਫਿਰ ਕਬੱਡੀ ਨੌਜਵਾਨਾਂ। ਕੋਲ ਛਾਪੇ ਦੀ ਧਰਤੀ ਦਾ ਜੰਪਲ, ਫੌਜੀ ਦਾ ਛੋਟਾ ਵੀਰ ਜਰਨੈਲ ਜੈਲਾ ਚੀਮੇ ਜੋਧਪੁਰ ਦੇ ਵਿੱਚ ਸੋਹਣੀਆਂ ਕਬੱਡੀਆਂ ਮਾਰਦਾ ਨੌਜਵਾਨ। ਉਧਰ ਖਿਲਾਰੀਆਂ ਨੇ ਬਾਹਾਂ, ਉਧਰ ਜਾਫੀ ਕਰਦੇ ਨੇ ਸਲਾਹਾਂ। ਇੱਕ ਗਲੀ ਦੇ ਜੱਸਾ ਨੌਜਵਾਨ ਉਸ ਜੈਲੇ ਨੌਜਵਾਨ ਨੂੰ ਨੱਕ ਪਾਵੇਗਾ, ਰੱਖ ਪਾਵੇਗਾ। ਸਾਰੀ ਨੌਜਵਾਨ ਵੀਰ ਨੌਜਵਾਨ ਦੀ ਗੱਲ ਹੋ ਰਹੀ ਹੈ। ਯਾਨੀ ਗੁਰਬੇਲ ਸਿੰਘ ਰਸੂਲ ਵਾਲੇ ਦੇ ਵੀਰ ਖਾਤੇ ਦੇ ਵਿੱਚ ਜੁੜਦਾ ਹੈ। ਉਥੇ ਜਰਪਾਲ ਜਰਨੈਲ ਜੱਸੇ ਜ਼ਿਕਰ ਹੋ ਰਹੀ ਹੈ, ਬੜਾ ਸਖਤ ਮੁਕਾਬਲਾ। ਇਹ ਮੁੰਡਾ ਸਾਰੀ ਗੋਲ ਵਰਗਾ ਲੱਕ ਨੂੰ ਚੰਬੜਿਆ ਜਾਵੇ। ਵਿਸਲ ਵੱਜਦੀ ਏ।
ਜਾਪੀ ਨੂੰ ਸਰਦਾਰ ਬਲਵੰਤ ਸਿੰਘ ਜੀ ਦੀ। ਹਾਂਜੀ, ਬਲਵੰਤ ਸਿੰਘ ਜੀ U S A, Harmeet Canada, Harjeet Canada, Harmeet Canada, ਇਹਨਾਂ ਵੱਲੋਂ ਜਿਹੜੇ ਮੁੰਡੇ ਨੇ ਜਾਪ ਲਾਈ ਸੀ।
ਲੈ ਵੀ ਲਓ ਜੀ, ਕਾਲੂ ਨੌਜਵਾਨ ਆਪਣੇ ਖਾਤੇ ਦੇ ਵਿੱਚ ਅੰਕ ਜੋੜਦਾ। ਹਰਜੀਤ ਕਲੱਬ ਜਗਰਾਉਂ ਦਾ ਹੋਣਹਾਰ ਤਾਬੀ ਹਰ ਪੇਂਡੂ ਖੇਡ ਮੇਲੇ ਦੇ ਉੱਪਰ ਸੋਹਣੀਆਂ ਕਬੱਡੀਆਂ ਮਾਰਦਾ ਹੈ। ਚੱਲ ਵੀ ਨੌਜਵਾਨ,
ਹਾਂਜੀ, ਵੇਖੋ ਕਲੀ ਪਾ ਦੇ।
ਲੈ ਵੀ ਜਰਨੈਲ ਜੈਲਾ ਕਬੱਡੀ ਕਬੱਡੀ ਕਰਦਾ ਹੋਇਆ। ਉਧਰ ਕੰਤੇ ਨੌਜਵਾਨ ਦੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ ਸਾਹਮਣੇ ਜੇ ਰੰਗ ਦੇ ਵਿੱਚ। ਇਸ ਜੈਲੇ ਨੌਜਵਾਨ ਨੂੰ ਨੱਕ ਪਾਵੇਗਾ, ਰੱਖ ਪਾਵੇਗਾ, ਬੜਾ ਸਖਤ ਮੁਕਾਬਲਾ ਹੈ। ਤੇ ਅੰਕ ਜੈਲੇ ਨੌਜਵਾਨ ਚੀਮੇ ਜੋਧਪੁਰ ਵਾਲੇ ਦੇ ਖਾਤੇ ਦੇ ਵਿੱਚ। ਚੱਲ ਵੀ ਕਾਕਿਆ, ਪਾ ਫਿਰ ਨੌਜਵਾਨਾਂ ਕਬੱਡੀ। ਗਲ ਵਿੱਚ ਗਾਨੀ ਏ, ਅੱਠਵੀਂ ਜਵਾਨੀ ਏ ਤੇ ਕਾਕਾ ਨੌਜਵਾਨ ਕਬੱਡੀ ਕਬੱਡੀ ਕਰਦਾ। ਚਿੱਟਾ ਕੁੱਕੜ ਬਨੇਰੇ ਤੇ, ਚਿੱਟੀ ਨੀਕਰ ਵਾਲਿਆ ਸਾਰਿਆਂ ਦੀ ਅੱਖ ਤੇਰੇ ਤੇ। ਲੈ ਵੀ ਕਾਕੇ ਰਸੂਲਪੁਰ ਵਾਲੇ ਨੌਜਵਾਨਾਂ, ਸਾਰਿਆਂ ਦੀ ਅੱਖ ਤੇਰੇ ਤੇ ਲੱਗੀ ਏ। ਉਧਰ ਇੱਕ ਪਾਸੇ ਕੀਪਾ, ਉਧਰ ਕਾਕੇ ਦਾ ਕਾਕੇ ਦਾ ਮੁਕਾਬਲਾ ਹੋ ਰਿਹਾ ਤੇ ਅੰਕ ਕਾਕੇ ਨੌਜਵਾਨ ਦੇ ਖਾਤੇ ਦੇ ਵਿੱਚ ਵਿਸਲ ਵੱਜ ਗਈ।
ਨਹੀਂ ਬਈ ਨਹੀਂ ਨਹੀਂ, ਰੈਫਰੀ ਦਾ ਫੈਸਲਾ ਟੱਲ ਹੋ ਗਿਆ।
ਰੈਫਰੀ ਦਾ ਫੈਸਲਾ ਆਖਰੀ ਹੋਊਗਾ ਜੀ, ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਬਈ ਤਾੜੀ
ਹਾਂਜੀ, ਰੈਫ।
ਬਈ ਰੌਲਾ ਨਹੀਂ ਪਾਉਣਾ ਵੀਰ ਮੇਰੇ। ਇਧਰ ਜਰਨੈਲ ਜੈਲਾ ਬਈ ਤਾੜੀ ਵਾਲੇ ਵੀਰ ਨੂੰ ਬੇਨਤੀ ਹੈ, ਵੀਰੇ ਜਲਦੀ ਜਲਦੀ ਆ ਜਾ। ਇੱਕ ਵਾਰ ਫੇਰ ਮੁਕਾਬਲਾ ਕਾਂਟੇ ਦੇ ਹੱਥ ਜੋੜੀਆਂ ਹੋ ਰਹੀਆਂ ਨੇ, ਬੜੇ ਸਖਤ ਮੁਕਾਬਲੇ। ਤਗੜੇ ਨੇ ਪਟਾਕੇ ਦੂਸਰੇ ਨੇ ਕਾਕੇ ਲੈ ਵੀ ਵੀਰ ਮੇਰੇ ਸਾਈਡ ਤੇ ਹੋ ਜਾ, ਸਖਤ ਮੁਕਾਬਲਾ, ਸੈਮੀ ਫਾਈਨਲ ਮੁਕਾਬਲਾ, ਜਿਹਦਾ ਵਰਗਾ ਮੁਕਾਬਲਾ ਤੇ ਅੰਕ ਜਰਨੈਲ ਜੈਲੇ ਦੇ ਖਾਤੇ ਦੇ ਵਿੱਚ ਜੁੜਦਾ। ਪਾਣੀ ਵਾਲੇ ਵੀਰ ਨੂੰ ਬੇਨਤੀ ਹੈ, ਵੀਰ ਮੇਰੇ ਦਵਾ ਦਾ ਪਾਣੀ ਲਿਆ ਗਰਾਊਂਡ ਦੇ ਵਿੱਚ।
ਬਹਿ ਜਾਓ ਦਰਸ਼ਕੋ, ਖਿਡਾਰੀਓ ਬਹਿ ਜਾਓ, ਮੇਰੇ ਵੀਰੋ ਬਹਿ ਜਾਓ।
ਅੰਕ ਕਾਲੂ ਦੇ ਖਾਤੇ ਦੇ ਵਿੱਚ ਜੁੜਦਾ। ਮੈਂ ਵੀ ਕਿਸੇ ਪਲੇਅਰ ਨੇ ਰੈਫਰੀ ਨੂੰ ਨਹੀਂ ਬੋਲਣਾ।
ਨਾ ਵੀ ਨਾ, ਨਾ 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 ਨਾ
ਚੱਲ ਵੀ ਰੇਡ ਦਾ ਜਰਨੈਲ, ਵੀ ਕਿਸੇ ਵੀ ਪਲੇਅਰ ਨੇ ਰੈਫਰੀ ਨੂੰ ਨਹੀਂ ਬੋਲਣਾ, ਕਮੇਟੀ ਦਾ ਫੈਸਲਾ ਨਹੀਂ, ਅਸੀਂ ਗੇਮ ਸਕ੍ਰੈਚ ਕਰ ਦੇਣੀ ਹੈ।
ਖੇਡੋ। ਖਿਡਾਰੀ ਵੀਰਾਂ ਨੂੰ ਬੇਨਤੀ ਆ ਕਿ ਪਿਆਰ ਦੀ ਭਾਵਨਾ ਨਾਲ ਖੇਡੋ। ਤੁਸੀਂ ਤਾਂ ਰੋਜ਼ਾਨਾ ਖੇਡਣਾ, ਅੱਜ ਇੱਥੇ ਕੱਲ੍ਹ ਕਿਤੇ ਹੋਰ, ਪਿਆਰ ਦੀ ਭਾਵਨਾ ਨਾਲ ਖੇਡੋ। ਮੈਚ ਬਹੁਤ ਹੀ ਵਧੀਆ ਦਿਖਾ ਰਹੇ ਹੋ ਜੀ, ਠੀਕ ਆ।
ਜਿੱਤਣ ਨੂੰ ਜਿੱਤਣ ਹਰ ਕੋਈ ਖੇਡੇ ਤੇ ਹਾਰ ਨੂੰ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪਾਉਂਦਾ, ਹਾਰਨ ਦਾ ਮੁੱਲ ਹੀਰਾ। ਜਿੱਤ ਹਾਰ ਤਾਂ ਬਣੀ ਹੈ, ਨਾ ਨਾ ਵੀਰ ਮੇਰਾ ਇੱਕ ਸਾਈਡ ਤੇ ਹੋ ਜਾ। ਉਹ ਬਾਬੇ ਨੇ ਬਾਹਰ ਇਸ ਜੈਲੇ ਨੌਜਵਾਨ ਨੂੰ ਸੋਹਣੀ ਮੈਚ ਲਾਉਂਦਾ ਤੇ ਅੰਕ ਮੋਹਣੀ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੋ ਗਿਆ।
ਅਵਤਾਰ ਬਾਬਾ ਯੂ ਐਸ ਏ ਵੱਲੋਂ, ਅਵਤਾਰ ਕੈਨੇਡੀਅਨ ਵੱਲੋਂ, ਹਰਮੀਤ ਕੈਨੇਡੀਅਨ ਵੱਲੋਂ, ਹਰਜੀਤ ਕੈਨੇਡੀਅਨ ਵੱਲੋਂ ਸੌ ਰੁਪਇਆ ਇਨਾਮ ਹੈ ਜੀ।
ਲਓ ਜੀ, ਇਧਰ ਕਾਕਾ ਨੌਜਵਾਨ ਕਬੱਡੀ ਕਬੱਡੀ ਕਰਦਾ, ਇੱਕ ਕੰਨੀ ਤੇ ਖੱਟੀ ਨੀਕਰ ਦੇ ਵਿੱਚ ਕੀਪਾ ਨੌਜਵਾਨ, ਉਧਰ ਲਾਲ ਬਨੈਣ ਦੇ ਵਿੱਚ ਕਾਕਾ ਚੀਮੇ ਜੋਧਪੁਰ ਵਾਲਾ ਵੀ ਇਸ ਕਾਕੇ ਵੀਰ ਦੇ ਨਾਲ ਮੁਲਾਜ਼ੇਦਾਰੀਆਂ ਪਾਉਣ ਦੇ ਲਈ ਤਿਆਰੀ ਖੜਾ ਹੈ ਤੇ ਉਧਰ ਹਲਕਾ ਜਿਹਾ ਟੱਚ ਇਸ ਕਾਕੇ ਨੌਜਵਾਨ ਨੇ ਕੀਤਾ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਏ। ਚੱਲ ਵੀ ਨੌਜਵਾਨਾਂ, ਪਾ ਫਿਰ ਕਬੱਡੀ। ਬਲਜੀਤ ਨੌਜਵਾਨ ਚੱਲਿਆ ਚੀਮਾ ਜੋਧਪੁਰ ਵੱਲੋਂ ਕਬੱਡੀ ਕਬੱਡੀ ਕਰਦਾ, ਸੋਹਣੀਆਂ ਕਬੱਡੀਆਂ ਇਸ ਸ਼ੋਅ ਮੈਚ ਦੇ ਵਿੱਚ ਵੀ ਮਾਰੀਆਂ ਨੇ ਨੌਜਵਾਨ ਨੇ। ਉਧਰ ਇੱਕ ਕੰਨੀ ਤੇ ਪਿੰਦੀ ਨੌਜਵਾਨ ਉਹ ਮੋਹਣੀ ਦੇ ਨਾਲ ਕਲਾਵੇ ਨਾਲ ਹੋ ਗਿਆ, ਘੁੱਟ ਕੇ ਕਲਾਵੇ ਨਾਲ ਲਾ ਲੈਂਦੇ ਆ, ਬੜਾ ਪਿਆਰਾ ਜਾਣ ਕੇ। ਉਧਰ ਘੁੱਟ ਕੇ ਕਲਾਵੇ ਨਾਲ ਲਾਇਆ ਮੋਹਣੀ ਨੌਜਵਾਨ ਨੇ। ਬੜਾ ਸਖਤ ਮੁਕਾਬਲਾ, ਜੱਦੋਜਹਿਦ ਹੋ ਰਹੀ ਹੈ ਤੇ ਅੰਕ ਦੇਖਣਾ ਕਿਹੜੇ ਖਾਤੇ ਦੇ ਵਿੱਚ ਜੁੜਦਾ, ਪੁਆਇੰਟ ਕਾਮਨ ਹੋ ਗਿਆ। ਕੋਟਪੁਰੇ ਵਾਲੇ ਦਾ ਚੰਡਿਆ ਹੋਇਆ ਨੌਜਵਾਨ ਹਰਜੀਤ ਤਲਵਾਰ ਕਲੱਬ ਜਗਰਾਉਂ ਦਾ ਹੋਣਹਾਰ ਧਾਵੀ ਕੀ ਰੰਗ ਲਿਆਵੇਗਾ ਮਾਂ ਖੇਡ ਕਬੱਡੀ ਦੇ ਇਸ ਮੁਕਾਬਲੇ ਦੇ ਵਿੱਚ। ਇੱਕ ਪਾਸੇ ਕਾਲੂ ਹੈ ਨੌਜਵਾਨ ਤੇ ਦੂਸਰੇ ਪਾਸੇ ਚੀਮਾ ਜੋਧਪੁਰ ਵਾਲਾ ਨੌਜਵਾਨ। ਇਸ ਨੌਜਵਾਨ ਨੂੰ ਡੱਕਣ ਦੀ ਕੋਸ਼ਿਸ਼ ਕਰਦਾ ਔਰ ਅੰਕ ਕਾਲੂ ਨੌਜਵਾਨ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਜੁੜਦਾ। ਚੱਲ ਵੀ ਜਰਨੈਲ ਜਲਿਆ, ਪਾ ਫਿਰ ਕਬੱਡੀ ਤੇ ਲੈ ਵੀ ਵੀਰ ਮੇਰਿਆ ਲੱਕੀ ਵੀਰ ਹਾਂਡਿਆਂ ਨੂੰ ਪੰਜ ਸੱਤ ਫੁੱਟ ਪਿੱਛੇ ਹੋ ਜਾਓ। ਸਾਨਾਂ ਦੇ ਮੁਕਾਬਲੇ ਜਦੋਂ ਉੱਪਰ ਆ ਕੇ ਡਿੱਗ ਪਿਆ ਨਾ ਤੇ ਫਿਰ ਮਹੀਨਾ ਭਰ ਕੰਮ ਜਿਹਾ ਖਰਾਬ ਹੋ ਜਾਣਾ। ਤੇ ਇਧਰ ਨੌਜਵਾਨ ਜਰਨੈਲ ਜੈਲਾ ਕਬੱਡੀ ਕਬੱਡੀ ਕਰਦਾ ਹੋਇਆ, ਇੱਕ ਕਰਨੀ ਤੇ ਮਿੰਦੀ ਨੌਜਵਾਨ, ਉਧਰ ਮੋਹਣੀ ਨੌਜਵਾਨ ਕਰਦਾ ਤਿਆਰੀ, ਦੇਖਣਾ ਜੱਸੇ ਨੌਜਵਾਨ ਨੂੰ ਟੱਚ ਕਰੇਗਾ।
ਚੱਲ ਵੀ ਕਾਕੇ ਨੌਜਵਾਨਾਂ ਪਾ ਫਿਰ ਕਬੱਡੀ। ਤੇ ਇਧਰ ਤਰਸੇਮ ਸੰਦੌੜ ਵਾਲਾ ਵੀ ਕਾਪੀ ਦੇ ਉੱਪਰ ਝਾਤ ਮਾਰਦਾ ਵੀ ਕਿੰਨੀਆਂ ਕਿੰਨੀਆਂ ਕਬੱਡੀਆਂ ਪੈ ਗਈਆਂ ਨੇ ਤੇ ਕਿੰਨੀਆਂ ਕਿੰਨੀਆਂ ਬਾਕੀ ਨੇ। ਤੇ ਉਧਰ ਡੱਲੇ ਦੀ ਟੀਮ ਨੂੰ ਸੱਦਾ ਦੇ ਰਹੇ ਵੀ ਫਾਈਨਲ ਮੁਕਾਬਲੇ ਲਈ ਗਰਾਊਂਡ ਦੇ ਵਿੱਚ ਆ ਜਾਓ, ਤੇ ਜੇਤੂ ਟੀਮ ਨੂੰ ਤਾਂ ਅਸੀਂ ਗਰਾਊਂਡ ਦੇ ਵਿੱਚ ਜਾਣ ਹੀ ਨਹੀਂ ਦੇਣਾ। ਇਧਰ ਕੀਪਾ ਨੌਜਵਾਨ ਚੀਮੇ ਜੋਧਪੁਰ ਵਾਲਾ ਕਾਕੇ ਨੂੰ ਡੱਕਦਾ ਪਿਆ ਅੰਕ ਕਾਕੇ ਨੂੰ ਇਹਦੇ ਵਿੱਚ ਜੁੜਦਾ ਮਾਰੀ ਥਾਪੀ। ਚੱਲ ਵੀ ਚੱਲ ਵੀ ਨੌਜਵਾਨ ਕਾਲੂ ਰਸੂਲਪੁਰ ਵਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ। ਲੋਹੇ ਵਰਗੇ ਪੱਟਾਂ ਦੇ ਨੌਜਵਾਨ ਨੇ ਮਾਰੀ ਹੈ ਥਾਪੀ, ਮਿੱਤਰਾਂ ਨੇ ਪਾਉਣੀ ਕੌਡੀ ਪਾਉਣੀ ਹੈ ਥਾਪੀ ਮਾਰ ਕੇ। ਏਐਸਆਈ ਦਵਿੰਦਰ ਸਿੰਘ ਨੂਰਪੁਰ ਵਾਲੇ ਦਾ ਚੰਡਿਆ ਹੋਇਆ ਚੇਲਾ ਬਾਲਕਾ ਹੈ ਤੇ ਉਧਰ ਕੀਪੇ ਦੇ ਨਾਲ ਹਲਕਾ ਜਿਹਾ ਟੱਚ ਤੇ ਅੰਕ ਕਾਲੂ ਦੇ ਖਾਤੇ ਦੇ ਵਿੱਚ। ਆ ਵੀ ਵੀਰ ਮੇਰਿਆ ਇੱਕ ਇੱਕ ਕਬੱਡੀ ਦਾ ਇਸ਼ਾਰਾ ਕਾਫੀ ਫੜ ਕੇ ਲੈ ਵੀ ਵੀਰ ਮੇਰਿਆ ਫਾਈਨਲ ਸੈਮੀ ਫਾਈਨਲ ਮੁਕਾਬਲੇ ਦੇ ਵਿੱਚ ਚੀਮਾ ਜੋਧਪੁਰ ਦੇ ਅੰਕ ਨੇ ਸਾਢੇ ਤਿੰਨ ਤੇ ਰਸੂਲਪੁਰ ਦੇ ਅੰਕ ਨੇ ਬਾਰਾਂ। ਇਸ ਮੁਕਾਬਲੇ ਦੇ ਵਿੱਚ ਰਸੂਲਪੁਰ ਦੀ ਟੀਮ ਜਿੱਤ ਗਈ। ਫਾਈਨਲ ਮੁਕਾਬਲਾ ਹੋਵੇਗਾ ਡੱਲਾ ਵਰਸਸ ਰਸੂਲਪੁਰ।